ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਹੁਣ ਜਿਹੜਾ ਲੰਡਨ ਸ਼ਹਿਰ ਦੇ ਵਿੱਚ ਜਿਹੜਾ ਟਾਵਰ ਬ੍ਰਿਜ ਹੈ, ਉੱਥੇ ਇੱਥੋਂ ਦੇ ਵਿਕਾਸ ਕਾਰਜਾਂ ਦਾ ਜਿਹੜਾ ਜਾਇਜ਼ਾ ਲੈਣ ਆਏ ਹੋਏ ਹਾਂ। ਅਸੀਂ ਇਹ ਦੇਖ ਕੇ ਇਹ ਜਿਹੜਾ ਜਾਣਕਾਰੀ ਪ੍ਰਾਪਤ ਕਰੀ ਹੈ ਕਿ ਇਹਨਾਂ ਨੇ ਇਸ ਏਰੀਆ ਨੂੰ ਬਹੁਤ ਵਧੀਆ ਤਰੀਕੇ ਨਾਲ ਵਿਕਸਿਤ ਕਰਿਆ। ਇਸ ਏਰੀਏ ਤੋਂ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਵੇਂ ਸਤਲੁਜ ਦਰਿਆ ਏ ਆਪਣੇ ਲੁਧਿਆਣੇ ਦੇ ਕੋਲ, ਪੰਜਾਬ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਕੋਲ ਜਿਵੇਂ ਸਤਲੁਜ ਦਰਿਆ ਏ, ਉਹਦੇ ਨਾਲ ਲੱਗਦੇ ਏਰੀਏ ਨੂੰ ਵੀ ਐਵੇਂ ਵਿਕਸਿਤ ਕੀਤਾ ਜਾ ਸਕਦਾ ਹੈ ਤੇ ਐਵੇਂ ਦਾ ਕੋਈ ਪੁਲ ਬਣਾ ਕੇ ਉੱਥੇ ਜਿਹੜੇ ਸੈਰ ਸਪਾਟੇ ਵਾਸਤੇ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ। ਇਹਦੇ ਨਾਲ ਪੰਜਾਬ ਦੀ ਜਿਹੜੀ ਆਰਥਿਕ ਵਿਵਸਥਾ ਉਹ ਵੀ ਸੁਧਰੂਗੀ, ਪੈਸੇ ਬਣਨਗੇ। ਹੁਣ ਮੈਂ ਵੀਰ ਨੂੰ ਕਹਿ ਦੇਣਾ ਚਾਹੁੰਦਾ ਕਿ ਉਧਰ ਘੁਮਾਓ ਮਾੜਾ ਜਿਹਾ, ਉਧਰ ਇਹਨਾਂ ਨੇ ਇੱਕ ਜਿਹੜੀ ਸ਼ਿਪ ਹੈ ਉਹ ਵੀ ਖੜਾਈ ਹੋਈ ਹੈ। ਉਸ ਸ਼ਿਪ ਦੇ ਵਿੱਚ ਜਿਹੜਾ ਮਿਊਜ਼ੀਅਮ ਹੈ ਪੁਰਾਣਾ, ਉਹ ਬਣਾਇਆ ਹੋਇਆ ਹੈ। ਇਹਦੇ ਨਾਲ ਦੀ ਨਾਲ ਇੱਧਰ ਹੋਟਲ ਆ ਗਏ। ਬਹੁਤ ਸੋਹਣੇ ਢੰਗ ਦੇ ਨਾਲ ਜਿਹੜਾ ਇਹਨਾਂ ਨੇ ਇਸ ਏਰੀਆ ਨੂੰ ਵਿਕਸਿਤ ਕਰਿਆ ਹੈ। ਹੁਣ ਆ ਸਾਹਮਣੇ ਜਿਹੜੇ ਹੋਟਲ ਨੇ ਉਹ ਨੇ। ਆ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਕਿਲ੍ਹਾ ਏ। ਇਸ ਕਿਲ੍ਹੇ ਦੇ ਵਿੱਚ ਰਾਜੇ ਨੇ ਜਿਹੜੇ ਰਾਜੇ ਰਾਣੀਆਂ ਰਹਿੰਦੀਆਂ ਹੁੰਦੀਆਂ ਸੀ। ਆਲੇ ਦੁਆਲੇ ਇਸ ਏਰੀਏ ਦੇ ਵਿੱਚ ਪਾਣੀ ਹੁੰਦਾ ਸੀ। ਇਹਦੇ ਨਾਲ ਦੀ ਨਾਲ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਜਿਹੜਾ ਟਾਵਰ ਬ੍ਰਿਜ ਦਾ ਦ੍ਰਿਸ਼ ਹੈ ਰਾਤ ਦਾ, ਬਹੁਤ ਮਨਮੋਹਕ ਦ੍ਰਿਸ਼ ਹੈ, ਬਹੁਤ ਹੀ ਸੋਹਣਾ ਦ੍ਰਿਸ਼ ਹੈ। ਸਾਹਮਣੇ ਦੇਖ ਕੇ ਐਂ ਲੱਗ ਰਿਹਾ ਜਿਵੇਂ ਬੰਦਾ ਰਾਤ ਨੂੰ ਅਸਮਾਨ ਦੇ ਵਿੱਚ, ਜਿਵੇਂ ਪੰਜਾਬ ਦੇ ਵਿੱਚ ਤਾਰੇ ਵਧੀਆ ਲੱਗਦੇ ਨੇ, ਇੱਥੇ ਤਾਰੇ ਤਾਂ ਦਿਖ ਨਹੀਂ ਰਹੇ ਕਿਉਂਕਿ ਬੱਦਲ ਹੋਇਆ ਹੋਇਆ, ਪਰ ਜਿਹੜਾ ਬਹੁਤ ਸੋਹਣਾ ਦ੍ਰਿਸ਼ ਹੈ ਉਹ ਨਜ਼ਰ ਆ ਰਿਹਾ। ਇਹਦੇ ਨਾਲ ਦੀ ਨਾਲ ਜਿਹੜੀ ਇੱਥੇ ਟੂਰਿਸਟ ਨੇ, ਮਤਲਬ ਕਿ ਜਿਹੜੇ ਯਾਤਰੀ ਨੇ, ਉਹਨਾਂ ਦੀ ਜਿਹੜੀ ਆਮਦ ਹੈ ਉਹ ਵੀ ਬਹੁਤ ਵਧੀਆ। ਇਸ ਸਮੇਂ ਅਸੀਂ ਇਹਦਾ ਸਾਰਾ ਜਾਇਜ਼ਾ ਲੈਣ ਆਏ ਹੋਏ ਸੀ। ਇਹ ਬਹੁਤ ਵਧੀਆ ਏਰੀਆ, ਸਾਈਡ ਤੇ ਹੀ ਜਿਹੜੀਆਂ ਪਾਰਕਾਂ ਪੂਰਕਾਂ ਨੇ ਉਹ ਵੀ ਬਣੀਆਂ ਹੋਈਆਂ ਨੇ। ਸੋ ਇਸ ਕਰਕੇ ਆਪਾਂ ਨੂੰ ਇਸ ਗੱਲ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਐਵੇਂ ਦਾ ਏਰੀਆ ਕੋਈ ਪੰਜਾਬ ਦੇ ਵਿੱਚ ਵੀ ਵਿਕਸਿਤ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀਆਂ ਕਿਸ਼ਤੀਆਂ ਨੇ ਉਹ ਵੀ ਚੱਲਦੀਆਂ ਖੜੀਆਂ ਵੀ ਨੇ ਵਿੱਚ, ਜਿਹੜੀਆਂ ਚੱਲਦੀਆਂ ਵੀ ਨੇ ਲਗਾਤਾਰ। ਇਸ ਤੋਂ ਵੀ ਜਿਹੜੀ ਵਧੀਆ ਆਮਦਨ ਹੈ ਉਹ ਇਹਨਾਂ ਨੂੰ ਹੁੰਦੀ ਹੈ। ਆਪਾਂ ਉੱਥੇ ਵੀ ਐਵੇਂ ਦੀਆਂ ਜਿਹੜੀਆਂ ਕੋਈ ਕਿਸ਼ਤੀਆਂ ਨੇ ਚਲਾ ਕੇ ਵਧੀਆ ਆਮਦਨ ਹੈ ਜਿਹੜੀ ਉਹ ਖੱਟ ਸਕਦੇ ਹਾਂ। ਸੋ ਇਸ ਕਰਕੇ ਇਸ ਗੱਲ ਦੇ ਉੱਤੇ ਜਿਹੜਾ ਪੰਜਾਬ ਦੀ ਸਰਕਾਰ ਨੂੰ ਅਤੇ ਪੰਜਾਬ ਦੇ ਲੀਡਰਾਂ ਨੂੰ ਗੌਰ ਦੇਣ ਦੀ ਲੋੜ ਹੈ ਕਿ ਪੰਜਾਬ ਨੂੰ ਵੀ ਆਪਾਂ ਟੂਰਿਸਟ ਦੇ ਤੌਰ ਤੇ, ਮਤਲਬ ਕਿ ਆਪਾਂ ਪੰਜਾਬ ਨੂੰ ਵੀ ਜਿਹੜਾ ਇੱਕ ਵਧੀਆ ਟੂਰਿਸਟ ਸਪੋਟ ਦੇ ਉੱਤੇ ਆਧਾਰ ਤੇ ਇੱਕ ਸੂਬਾ ਬਣਾ ਸਕਦੇ। ਜਿਵੇਂ ਹੁਣ ਭਾਖੜਾ ਨਹਿਰ ਹੈ, ਉਹਦੇ ਪੁਲ ਉੱਚੇ ਚੱਕ ਦਿੱਤੇ ਜਾਣ, ਭਾਖੜਾ ਏ, ਭਾਖੜਾ ਤੋਂ ਅਨੰਦਪੁਰ ਸਾਹਿਬ ਨੂੰ ਜਿਹੜੀ ਕਿਸ਼ਤੀਆਂ ਤੇ ਲੋਕਾਂ ਨੂੰ ਲੈ ਕੇ ਆਇਆ ਜਾਵੇ, ਜਾਇਆ ਜਾਵੇ। ਇਹਦੇ ਨਾਲ ਦੀ ਨਾਲ ਬਹੁਤ ਵਧੀਆ ਜਿਹੜਾ ਪੰਜਾਬ ਦੇ ਵਿੱਚ ਘੁੰਮਣ ਫਿਰਨ ਨੂੰ ਥਾਵਾਂ ਬਹੁਤ ਨੇ, ਪਰ ਸੋਚ ਦੀ ਘਾਟ ਹੈ ਕਿ ਆਪਾਂ ਉਹਨਾਂ ਨੂੰ ਕਿਵੇਂ ਟੂਰਿਸਟ ਸਪੋਟ ਦੇ ਆਧਾਰ ਤੇ ਆਪਾਂ ਉਹਨੂੰ ਅਪਗ੍ਰੇਡ ਕਿਵੇਂ ਕਰ ਸਕਦੇ ਹਾਂ। ਸੋ ਇਸ ਕਰਕੇ ਇਹਨਾਂ ਥਾਵਾਂ ਨੂੰ ਆਪਾਂ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ। ਇਹਦੇ ਨਾਲ ਦੀ ਨਾਲ ਹੁਣ ਤੁਹਾਨੂੰ ਇੱਧਰ ਦਿਖਾਉਂਦੇ ਹਾਂ ਕਿ ਪਾਰਕ ਹੈ ਜਿਹੜੀ ਉਹ ਕਿੰਨੀ ਸੋਹਣੀ ਬਣੀ ਹੋਈ ਹੈ।
ਤੇ ਇਸ ਲਾਈਟ ਦਾ ਜਿਹੜਾ ਇਹ ਬਹੁਤ ਸੋਹਣਾ ਪ੍ਰਬੰਧ ਹੈ। ਬੱਸਾਂ ਨੇ ਜਿਹੜੀਆਂ ਉਹ ਵੀ ਦੋ ਦੋ ਮੰਜ਼ਲੀ ਨੇ ਜਿਹੜੀਆਂ ਇੱਥੇ ਚੱਲਦੀਆਂ ਨੇ। ਸੋ ਅਖੀਰ ਦੇ ਵਿੱਚ ਅਸੀਂ ਇਸ ਗੱਲ ਉੱਤੇ ਜ਼ੋਰ ਦੇਣਾ ਚਾਹੁੰਦੇ ਹਾਂ ਕਿ ਆਪਾਂ ਨੂੰ ਵੀ ਪੰਜਾਬ ਦੇ ਵਿੱਚ ਐਵੇਂ ਦੀ ਕੋਈ ਜਗ੍ਹਾ ਹੈ ਜਿਹੜੀ ਉਹ ਵਿਕਸਿਤ ਕਰਨੀ ਚਾਹੀਦੀ ਹੈ, ਤਾਂ ਜੋ ਪੰਜਾਬ ਨੂੰ ਵੀ ਦੁਨੀਆ ਪੱਧਰ ਦੇ ਉੱਤੇ ਇੱਕ ਵਧੀਆ ਟੂਰਿਸਟ ਸਪੋਟ ਦੇ ਆਧਾਰ ਤੇ ਵਿਕਸਿਤ ਕੀਤਾ ਜਾਵੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਸ ਗੱਲ ਨਾਲ ਸਹਿਮਤ ਹੈਗੇ ਹੋ ਕਿ ਨਹੀਂ। ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ, Facebook page ਨੂੰ ਲਾਈਕ ਕਰ ਲਿਓ। ਸਾਰਿਆਂ ਦਾ ਧੰਨਵਾਦ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਅਤੇ ਦੱਸਿਓ ਕਿ ਤੁਹਾਨੂੰ ਇਹ ਗੱਲ ਕਿਵੇਂ ਦੀ ਲੱਗੀ, ਕਿਉਂਕਿ ਇਹ ਗੱਲਾਂ ਬਹੁਤ ਜ਼ਰੂਰੀ ਨੇ ਕਰਨੀਆਂ, ਕਿਉਂਕਿ ਪੰਜਾਬ ਨੂੰ ਵਿਕਸਿਤ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਾਰਿਆਂ ਦਾ ਧੰਨਵਾਦ ਕਰਨੀਆਂ, ਕਿਉਂਕਿ ਪੰਜਾਬ ਨੂੰ ਵਿਕਸਿਤ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਾਰਿਆਂ ਦਾ ਧੰਨਵਾਦ। ਅਖੀਰ ਦੇ ਵਿੱਚ ਮੈਂ ਸਾਰਿਆਂ ਨੂੰ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ।